ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ਼੍ਰੀ ਮੁਕਤਸਰ ਸਾਹਿਬ ਮੇਲੇ ਦੇ ਵਿੱਚ ਆਹ ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਤੇ ਪਿਆਰੀਆਂ ਚੀਜ਼ਾਂ ਨੇ ਬਈ, ਲੱਕੜ ਦੀਆਂ ਇਹ ਬਣਾਈਆਂ ਨੇ ਤੇ ਕਿੰਨੀਆਂ ਸੋਹਣੀਆਂ ਮੀਨਾਕਾਰੀ ਕੀਤੀ ਹੋਈ ਹੈ। ਤੇ ਤੁਹਾਨੂੰ ਇੱਕ ਇੱਕ ਚੀਜ਼ ਦਿਖਾਉਣੀ ਆ ਬਈ, ਤੁਸੀਂ ਕਹੋਗੇ ਵਾਕਈ ਯਾਰ ਪੂਰੀ ਗੱਲਬਾਤ ਆ। ਤੇ ਸ਼੍ਰੀ ਮੁਕਤਸਰ ਸਾਹਿਬ ਮੇਲੇ ਦੇ ਵਿੱਚ ਆ ਕੇ ਤੇ ਮੱਲਾਂ ਮਾਰ ਲਓ ਤੇ ਖਰੀਦ ਲਓ। ਬਹੁਤ ਹੀ ਸੋਹਣੇ ਸੋਹਣੇ ਘਰਾਂ ਦੇ ਵਿੱਚ ਡਿਜ਼ਾਈਨਿੰਗ ਬਣਾਉਣ ਵਾਸਤੇ, ਠੀਕ ਹੈ ਨਾ, ਤੇ ਬਹੁਤ ਸੋਹਣੀਆਂ ਘਰੇ ਪਈਆਂ ਚੀਜ਼ਾਂ ਲੱਗਦੀਆਂ ਨੇ, ਲੱਕੜ ਦੀਆਂ ਬਣਾਈਆਂ ਹੋਈਆਂ ਨੇ। ਆਹ ਦੇਖੋ ਵੀ ਪੁਰਾਣੇ ਸਮੇਂ ਵਾਲਾ ਬਣਾਇਆ ਹੋਇਆ ਹੈਗਾ ਸਪੀਕਰ, ਜੋ ਕਿ ਪਹਿਲਾਂ ਗਾਣੇ ਸੁਣਦੇ ਸੀ। ਆਹ ਟਾਈਮ ਪੀਸ ਦੇਖੋ ਕਿੰਨੇ ਕਿੰਨੇ ਸੋਹਣੇ ਸੋਹਣੇ ਨੇ ਬਈ। ਆਹ ਦੇਖੋ, ਹੈਗੀ ਆ ਨਾ ਪੂਰੀ ਗੱਲਬਾਤ, ਲੱਗਿਆ ਹੋਵੇ ਤੇ ਕਿੰਨੇ ਸੋਹਣੇ ਡਿਜ਼ਾਈਨ ਲੱਗਣੇ। ਆਹ ਦੇਖੋ ਬੱਚਿਆਂ ਵਾਲਾ ਮੋਟਰਸਾਈਕਲ ਬਣਾਇਆ ਹੋਇਆ ਹੈਗਾ। ਦੇਖੋ ਬਈ ਕਿੰਨਾ ਘੈਂਟ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਬਈ ਘਰੇ ਰੱਖਣ ਵਾਸਤੇ। ਤੇ ਜੋ ਕਿ ਆਪਾਂ ਆਹ ਦੇਖੋ ਕਿੰਨੇ ਸੋਹਣੇ ਬਣਾਏ ਹੋਏ ਨੇ, ਤੇ ਕਿੰਨੀ ਇਹਦੇ ਤੇ ਮਿਹਨਤ ਲੱਗੀ ਹੋਣੀ ਹੈ ਯਾਰ ਬਣਾਉਣ ਤੇ, ਹਨਾ। ਆਹ ਮੀਨਾਕਾਰੀ ਦੇਖੋ ਕਿੰਨੀ ਸੋਹਣੀ ਕੀਤੀ ਹੋਈ ਹੈ ਬਈ, ਤੇ ਪੂਰੀ ਗੱਲਬਾਤ। ਆਹ ਦੇਖੋ ਘੋੜਾ ਬਣਾਇਆ ਲੱਕੜ ਦਾ ਕਿਸ ਤਰ੍ਹਾਂ, ਦੇਖੋ ਯਾਰ ਕਿੰਨੀ ਮਿਹਨਤ ਲੱਗੀ ਹੋਣੀ ਹੈ ਇਹ ਚੀਜ਼ਾਂ ਬਣਾਉਣ ਤੇ। ਇੱਕ ਇੱਕ ਚੀਜ਼ ਦੇਖੋ, ਆਹ ਦੇਖੋ ਬਈ, ਆਹ ਦੇਖੋ ਚਾਰੇ ਪਾਸੇ। ਆਹ ਦੇਖੋ ਕਿੰਨੇ ਸੋਹਣੇ ਘੋੜੇ ਬਣਾਏ ਹੋਏ ਨੇ ਦੋ। ਆਹ ਦੇਖੋ, ਆਹ ਤਾਂ ਸਿਰਾ ਹੀ ਗੱਲਬਾਤ ਹੋਈ ਪਈ ਹੈ। ਆਹ ਦੇਖੋ ਬਈ ਚੱਕੀ ਬਣਾਈ ਹੋਈ ਹੈ ਇਹਨਾਂ ਨੇ। ਇਹ ਹੈਗੇ ਡਿਜ਼ਾਈਨ ਵਾਸਤੇ ਆ, ਘਰੇ ਰੱਖਣ ਵਾਸਤੇ, ਤੇ ਬਹੁਤ ਪਿਆਰੇ ਲੱਗਦੇ ਨੇ ਘਰੇ ਰੱਖੇ ਹੋਏ, ਠੀਕ ਹੈ ਨਾ। ਆਹ ਦੇਖੋ ਬਈ, ਬਹੁਤ ਸਮਾਨ ਆ ਇੱਥੇ ਜੋ ਕਿ ਦੇਖਣ ਵਾਲਾ ਵੀ ਆ ਤੇ ਰੱਖਣ ਵਾਲਾ ਵੀ ਆ ਘਰੇ, ਤੇ ਮਿਹਨਤ ਬਹੁਤ ਲੱਗਦੀ ਆ। ਆਹ ਦੇਖੋ ਬਈ ਟਾਈਮ ਪੀਸ ਜੋ ਨੇ ਬਣਾਏ ਹੋਏ ਨੇ ਲੱਕੜ ਦੇ, ਤੇ ਕਿੰਨੇ ਸੋਹਣੇ ਡਿਜ਼ਾਈਨਾਂ ਵਾਲੇ ਨੇ। ਆਹ ਦੇਖੋ ਬਈ, ਹੈਗੀ ਆ ਨਾ ਪੂਰੀ ਸ਼ੋਅ, ਪੂਰੀ ਗੱਲਬਾਤ। ਦੇਖਣ ਨੂੰ ਵੀ ਚਿੱਤ ਕਰਦਾ ਤੇ ਲੈ ਕੇ ਜਾਣ ਨੂੰ ਤਾਂ ਚਿੱਤ ਕਰੂਗਾ ਹੀ ਬਈ। ਨਿਗਾਹ ਮਾਰੋ ਤੁਸੀਂ ਧਿਆਨ। ਆਹ ਦੇਖੋ, ਆਹ ਤੋਪ ਬਣਾਈ ਹੋਈ ਆ, ਬੱਚਿਆਂ ਦੇ ਖੇਡ ਵੀ ਸਕਦੇ ਆ ਤੇ ਸ਼ੋਅ ਵਾਸਤੇ ਰੱਖ ਵੀ ਸਕਦੇ ਆ ਇਹਨਾਂ ਨੂੰ, ਠੀਕ ਹੈ ਨਾ। ਆਹ ਦੇਖੋ ਬਈ ਮੋਰ ਵੀ ਬਣਾਏ ਹੋਏ ਨੇ। ਆਹ ਗਮਲੇ ਇਹ ਦੇਖੋ ਕਿੰਨੇ ਘੈਂਟ ਬਣਾਏ ਹੋਏ ਨੇ ਬਈ। ਆਹ ਦੇਖੋ ਪੁਰਾਣੇ ਸਮੇਂ ਵਾਲਾ ਟੈਲੀਫੋਨ ਆ ਇਹ ਜੋ ਲੱਕੜ ਦਾ ਬਣਾਇਆ ਹੋਇਆ। ਆਹ ਥੱਲੇ ਗੱਲੇ ਬਣਾਏ ਹੋਏ ਨੇ ਬਈ। ਆਹ ਟੈਲੀਫੋਨ, ਆਹ ਦੇਖੋ, ਆਹ ਗਾਣੇ ਸੁਣਨ ਵਾਲਾ ਸਪੀਕਰ ਜੋ ਕਿ ਪਹਿਲਾਂ ਲੋਕ ਵਰਤਦੇ ਹੁੰਦੇ ਸੀ। ਆਹ ਗਾਗਰ ਬਣਾਈ ਆ ਬਈ, ਬਹੁਤ ਘੈਂਟ ਚੀਜ਼ਾਂ ਬਣਾਈਆਂ ਹੋਈਆਂ ਤੇ ਆਹ ਐਲ ਆ। ਆਹ ਦੇਖੋ ਬਈ ਗੱਲੇ ਬਣਾਏ ਹੋਏ।
ਟਾਈਮ ਪੀਸ ਬਹੁਤ ਡਿਜ਼ਾਇਨ ਦੇ ਬਣਾਏ ਆ ਬਈ, ਹਰ ਇੱਕ ਡਿਜ਼ਾਇਨ ਦੇ ਬਣਾਏ ਹੋਏ ਨੇ ਟਾਈਮ ਪੀਸ ਦੇ, ਹਰ ਇੱਕ ਪ੍ਰਕਾਰ ਦੇ। ਬਹੁਤ ਸੋਹਣੀਆਂ ਚੀਜ਼ਾਂ। ਕਹਿੰਦੇ ਹੁੰਦੇ ਆ ਵੀ ਸਾਹਮਣੇ ਪਈ ਚੀਜ਼ ਜੋ ਕਿ ਆਪਾਂ ਜਮਾਂ ਹਕੀਕਤ ਕੋਲੇ ਵਹਿਣੇ ਹੈਗੇ ਆ, ਉਹ ਸਭ ਤੋਂ ਬਿਹਤਰ ਚੀਜ਼ ਹੁੰਦੀ ਆ ਵੀ ਦੇਖ ਕੇ ਮਤਲਬ ਕਿ ਇੱਦੂ ਵੀ ਜ਼ਿਆਦਾ ਰੂਹ ਖੁਸ਼ ਹੁੰਦੀ ਆ। ਆਹ ਦੇਖੋ, ਬੱਚਿਆਂ ਵਾਸਤੇ ਸਾਈਕਲ ਬਣਾਏ ਨੇ। ਇਹ ਸਾਰੇ ਮਤਲਬ ਕਿ ਸ਼ੋਅ ਵਾਸਤੇ ਨੇ, ਜੋ ਕਿ ਆਪਾਂ ਸ਼ੋਅ ਵਾਸਤੇ ਰੱਖੀਏ ਘਰੇ, ਠੀਕ ਹੈ ਨਾ, ਸੋਹਣੇ ਲੱਗਣ। ਆਹ ਦੇਖੋ ਬਈ, ਝੂਲਾ ਬਣਾਇਆ ਹੋਇਆ। ਆਹ ਸਟਿੱਕ ਦੇਖੋ, ਖੂੰਡੀ ਬਣਾਈ ਹੋਈ ਹੈ ਤੇ ਬਹੁਤ ਘੈਂਟ ਆ ਬਈ। ਦੇਖੋ, ਦੇਖੋ, ਪੂਰੀ ਗੱਲਬਾਤ ਆ। ਇਹਨਾਂ ਚੀਜ਼ਾਂ 'ਤੇ ਮਿਹਨਤ ਬਹੁਤ ਲੱਗਦੀ ਆ, ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਦੇਖਣੀਆਂ ਵੀ ਸੌਖੀਆਂ, ਠੀਕ ਹੈ ਨਾ, ਤੇ ਲੈਣ ਲੱਗੇ ਆਪਾਂ ਕਹਿ ਦਿੰਦੇ ਯਾਰ ਮਹਿੰਗੀ ਚੀਜ਼ ਆ, ਪਰ ਮਿਹਨਤ ਲੱਗੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।